ਸਤਿ ਸ਼੍ਰੀ ਅਕਾਲ ਦੋਸਤੋ, ਦਿੱਲੀ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੀ ਮੀਟਿੰਗ ਚੱਲ ਰਹੀ ਹੈ। ਦਿੱਲੀ ਹਾਰ ਤੋਂ ਬਾਅਦ ਨਾਲ ਦੀ ਨਾਲ ਹੀ ਜਿਹੜੇ ਹੈਗੇ 92 ਪੰਜਾਬ ਦੇ ਵਿਧਾਇਕ ਤੇ ਆਮ ਆਦਮੀ ਪਾਰਟੀ ਦੇ ਮੁੱਢਲੇ ਜਿਹੜੇ ਲੀਡਰ ਨੇ, ਉਹਨਾਂ 'ਚ ਐਮਪੀ ਵੀ ਹੋ ਸਕਦੇ ਆ ਔਰ ਵੱਡੀ ਗਿਣਤੀ ਦੇ ਵਿੱਚ ਭਗਵੰਤ ਮਾਨ ਤੇ ਹੋਰ ਸਾਰੇ ਲੀਡਰ ਨੇ ਜਿਹੜੇ ਅੱਜ ਸਾਰੀਆਂ ਮੀਟਿੰਗਾਂ ਕੈਂਸਲ ਕਰਕੇ, ਕਿਉਂਕਿ ਸਭ ਦੇ ਪਲਾਨ ਬਣੇ ਹੁੰਦੇ ਆ, ਇੱਕ ਜਿੰਨੇ ਵੀ ਮੰਤਰੀ ਹੈਗੇ ਆ ਸਾਰੇ ਕੈਂਸਲ ਕਰਕੇ ਕਪੂਰਥਲਾ ਹਾਊਸ, ਜਿਹੜਾ cm ਹਾਊਸ ਹੁੰਦਾ ਦਿੱਲੀ ਦੇ ਵਿੱਚ, ਜਿਹੜਾ ਪੰਜਾਬ ਦੇ cm ਜਿਹੜਾ ਵੀ ਬਣਦਾ ਉਸ ਨੂੰ ਮਿਲਿਆ ਹੁੰਦਾ, ਉੱਥੇ ਅੱਜ ਮੀਟਿੰਗ ਜਿਹੜੀ ਸ਼ੁਰੂ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਾਰੇ ਮੰਤਰੀ ਉੱਥੇ ਪਹੁੰਚ ਚੁੱਕੇ ਨੇ, ਭਗਵੰਤ ਸਿੰਘ ਮਾਨ ਉਹ ਵੀ ਉੱਥੇ ਪਹੁੰਚ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਜਦੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਹਾਸਲ ਜਿਹੜੀ ਕਰਨ ਦੀ ਉਹਨਾਂ ਨੂੰ ਚਾਹ ਸੀਗੀ ਕਿ ਅਸੀਂ ਵੱਡੀ ਜਿੱਤ ਹਾਸਲ ਕਰਾਂਗੇ, ਆਸ ਵੀ ਸੀ, ਪਰ ਨਾਲ ਦੀ ਨਾਲ ਜਿਹੜੇ ਵੱਡੇ ਚਿਹਰੇ ਨੇ ਉਹਨਾਂ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪੈਂਦਾ। ਇੱਥੋਂ ਤੱਕ ਕਿ ਆਪ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ 3000 ਵੋਟਾਂ ਤੋਂ ਹਾਰ ਜਾਂਦੇ ਆ। ਉਸ ਤੋਂ ਬਾਅਦ ਮੰਥਨ ਦੇ ਲਈ ਔਰ ਕਿਸ ਤਰ੍ਹਾਂ ਦੇ ਨਾਲ ਦਿੱਲੀ ਤਾਂ ਗਈ ਹੀ ਗਈ ਆਮ ਆਦਮੀ ਪਾਰਟੀ ਦੇ ਹੱਥੋਂ, ਕਿ ਪੰਜਾਬ ਵੀ ਨਾ ਕਿਤੇ ਚਲਾ ਜਾਵੇ, ਇਸ ਕਰਕੇ ਅੱਜ ਜਿਹੜੀ ਹੈ ਮੀਟਿੰਗ ਬੁਲਾਈ ਗਈ ਹੈ। ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੀ ਹਾਰ ਦਾ ਔਰ ਬੀਜੇਪੀ ਦੀ ਜਿੱਤਣ ਦਾ ਸਭ ਤੋਂ ਇੱਕ ਅਨੋਖੀ ਚੀਜ਼ ਦੇਖੀ ਗਈ ਹੈ ਕਿ ਪੰਜਾਬ ਦੇ ਵਿੱਚ ਬਹੁਤ ਜਸ਼ਨ ਮਨਾਇਆ ਗਿਆ ਹੈ। ਹਾਲਾਂਕਿ ਜਿਹੜੀ ਕਾਂਗਰਸ ਪਾਰਟੀ ਹੈ, ਬੇਸ਼ੱਕ ਦੀ ਉਹਨਾਂ ਨੂੰ ਆਪਣੀ ਹਾਰ ਤੇ ਇੰਨੀ ਚਿੰਤਾ ਜਾਂ ਇੰਨਾ ਦੁੱਖ ਨਹੀਂ ਹੋਇਆ, ਕਿਉਂਕਿ ਦਿੱਲੀ ਦੇ ਵਿੱਚ ਉਹ ਆਪਣਾ ਖਾਤਾ ਵੀ ਨਹੀਂ ਖੋਲ ਸਕੇ ਕਾਂਗਰਸ ਪਾਰਟੀ, ਪਰ ਬੀਜੇਪੀ ਦੀ ਜਿੱਤ ਔਰ ਆਮ ਆਦਮੀ ਪਾਰਟੀ ਦੀ ਜਾਂ ਅਰਵਿੰਦ ਕੇਜਰੀਵਾਲ ਦੀ ਹਾਰ ਦਾ ਉਹਨਾਂ ਨੂੰ ਬੜੀ ਹੈ ਜਿਹੜੀ ਖੁਸ਼ੀ ਮਿਲੀ ਹੈ। ਉਹ ਬੜੇ ਖੁਸ਼ ਨੇ, ਬੜੇ ਖੁਸ਼ ਹੋ ਕੇ ਦੱਸਦੇ ਆ ਵੀ ਚਲੋ ਸਾਡਾ ਤਾਂ ਖਾਤਾ ਨਹੀਂ ਖੁੱਲਿਆ, ਸਾਡੇ ਕੋਲ ਦਿੱਲੀ ਪਹਿਲਾਂ ਵੀ ਨਹੀਂ ਸੀ। ਹਾਲਾਂਕਿ ਜੇ ਗੱਲ ਕਰੀਏ ਜਦੋਂ ਸ਼ੀਲਾ ਦੀਕਸ਼ਿਤ ਜਿਹੜੇ ਮੁੱਖ ਮੰਤਰੀ ਸੀਗੇ ਦਿੱਲੀ ਦੇ, ਉਹ ਕਾਂਗਰਸ ਦੇ ਸਨ ਔਰ ਕਾਂਗਰਸ ਦੀ ਬਹੁਤ ਹੀ ਚੜ੍ਹਾਈ ਸੀਗੀ ਕਿਸੇ ਟਾਈਮ ਦਿੱਲੀ ਦੇ ਵਿੱਚ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆਉਂਦੀ ਹੈ, ਪਰ ਫਿਰ ਵੀ ਆਮ ਆਦਮੀ ਪਾਰਟੀ ਗੱਲ ਕਰੀਏ ਤਾਂ ਤਿੰਨ ਵਾਰੀ ਦਿੱਲੀ ਦੇ ਵਿੱਚ cm ਜਿਹੜੇ ਅਰਵਿੰਦ ਕੇਜਰੀਵਾਲ ਬਣ ਚੁੱਕੇ ਆ। ਪਰ ਹੁਣ ਜਦੋਂ ਹਾਰ ਹੁੰਦੀ ਹੈ ਤਾਂ ਉਸ ਤੋਂ ਬਾਅਦ ਕਈ ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਕਿ ਹੋ ਸਕਦਾ ਹੈ ਸੋਸ਼ਲ ਮੀਡੀਆ ਤੇ ਵੀ ਇਸ ਤਰ੍ਹਾਂ ਦੀਆਂ ਵੀਡੀਓ ਪੈ ਰਹੀਆਂ ਕਿ ਪੰਜਾਬ ਦੇ ਨਵੇਂ cm ਬਣ ਸਕਦੇ ਆ ਅਰਵਿੰਦ ਕੇਜਰੀਵਾਲ। ਪਰ ਜਿਵੇਂ ਹੀ ਮੀਟਿੰਗ ਖਤਮ ਹੋਊਗੀ, ਕਿਸੇ ਵੱਡੇ ਲੀਡਰ ਦੇ ਨਾਲ ਗੱਲ ਹੁੰਦੀ ਹੈ ਤਾਂ ਤੁਹਾਨੂੰ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ ਕਿ ਕੀ ਮਾਹੌਲ ਹੈ, ਕਿਸ ਤਰ੍ਹਾਂ ਦੇ ਨਾਲ ਕੀ ਮੀਟਿੰਗ ਦੇ ਵਿੱਚ ਗੱਲ ਹੋਈ ਹੈ। ਕਿਉਂਕਿ ਆਮ ਆਦਮੀ ਪਾਰਟੀ ਨੂੰ ਇਹ ਵੀ ਲੱਗ ਰਿਹਾ ਕਿਤੇ ਪੰਜਾਬ ਨਾ ਸਾਡੇ ਹੱਥੋਂ ਚਲਾ ਜਾਵੇ, ਕਿਉਂਕਿ ਦਿੱਲੀ ਚਲਾ ਗਿਆ, ਉਹਨਾਂ ਕੋਲ ਪੰਜਾਬ ਰਹਿ ਗਿਆ ਔਰ ਪੰਜਾਬ ਦੇ ਵਿੱਚ ਹਜੇ 2 ਸਾਲ ਦਾ ਸਮਾਂ ਆਮ ਆਦਮੀ ਪਾਰਟੀ ਕੋਲ ਹੈਗਾ। 2 ਸਾਲ ਆਮ ਆਦਮੀ ਪਾਰਟੀ ਲੋਕਾਂ ਦੇ ਲਈ ਕੰਮ ਕਰਕੇ, ਲੋਕਾਂ ਦੇ ਨਾਲ ਜੋ ਵਾਅਦੇ ਕੀਤੇ ਸੀ ਪੂਰੇ ਕਰਕੇ, ਜੇਕਰ ਸਹੀ ਤਰੀਕੇ ਨਾਲ ਕੰਮ ਕਰਦੀ ਹੈ ਤਾਂ ਆਉਣ ਵਾਲਾ ਸਮਾਂ ਹੋ ਸਕਦਾ ਆਮ ਆਦਮੀ ਪਾਰਟੀ ਦਾ ਹੀ ਹੋਵੇ। ਪਰ ਨਾਲ ਦੀ ਨਾਲ ਅੱਜ ਮੀਟਿੰਗ ਦੀ ਆਪਾਂ ਗੱਲ ਕਰ ਰਹੇ ਹਾਂ, ਦਿੱਲੀ ਦੇ ਵਿੱਚ ਮੀਟਿੰਗ ਚੱਲ ਰਹੀ ਹੈ, ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਉੱਥੇ ਪਹੁੰਚੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੰਤਰੀਆਂ ਦਾ ਕੀ ਕਹਿਣਾ ਹੈ, ਸੁਣੋ।
ਅਰਵਿੰਦ ਕੇਜਰੀਵਾਲ ਸਾਹਿਬ ਨੇ ਬੁਲਾਇਆ ਸਾਰਿਆਂ ਨੂੰ, ਸਾਰੇ MLA ਸਾਹਿਬਾਨ ਤੇ ਮੰਤਰੀ ਸਾਹਿਬਾਨ ਆਏ ਨੇ ਜੀ। ਹਾਂ, ਜਾ ਕੇ ਮਿਲਦੇ ਆ।
बाजवा जो दावा कर रहे हैं, क्या सही है?
ਕੌਣ ਦਾਵਾ?
ਬਾਜਵਾ ਸਾਹਿਬ ਕੀ ਦਾਅਵਾ ਕਰਨ ਕੋ ਪਹਿਲਾਂ ਆਪ ਦਾ ਦਾਅਵਾ ਕਰ ਵੀ ਅਸੀਂ 7 cm ਬਣੇ ਫਿਰਦੇ ਨੇ, ਇੱਥੇ ਜ਼ੀਰੋ ਆ ਤੀਜੀ ਵਾਰ, ਉਹਨੂੰ ਸ਼ਰਮ ਆਉਂਦੀ, ਤੀਜੀ ਵਾਰ ਹਾਰਿਆ।
सर, कह रहे हैं कि नाराजगी भी है।
ਕੋਈ ਨਾਰਾਜ਼ਗੀ ਨਹੀਂ, ਚੜ੍ਹਦੀ ਕਲਾ ਸਾਰੇ।
ਉਹਦਾ ਬਾਜਵਾ ਆਪਣੇ ਆਪ ਨੂੰ ਈਡੀ ਥੱਲੇ ਸੋਟਾ ਫੇਰਨ ਆਪਣੀ ਥੱਲੇ ਕੋਲ ਕੀ ਹੈ? ਦਿੱਲੀਓਂ ਕੀ ਲਾ ਕੇ ਗਏ ਨੇ ਕਾਂਗਰਸ ਵਾਲੇ ਜਿਹੜੇ ਸਾਨੂੰ ਗੱਲਾਂ ਕਰਦੇ ਆ? ਕੀ ਲਾ ਕੇ ਗਏ ਦਿੱਲੀਓਂ? ਸ਼ਰਮ ਨਹੀਂ ਆਉਂਦੀ? ਗੱਲਾਂ ਕੀ ਕਰਦੇ ਨੇ? ਕੀ ਅਸਰ ਆ ਪੰਜਾਬ ਤੇ? ਇਹਨਾਂ ਇਲੈਕਸ਼ਨ ਲੜੀ, ਮੈਂ ਜਿਮਨੀ ਇਲੈਕਸ਼ਨ ਲੈ ਕੇ ਰਿਹਾ, ਡਿਪਟੀ cm ਨੂੰ ਹਰਾ ਕੇ ਆਇਆ। ਉਹ ਤਾਂ ਸਾਰੇ ਪ੍ਰਤਾਪ ਬਾਜਵਾ ਨਹੀਂ ਉੱਥੇ ਹੀ ਸੀਗੇ, ਗੁਰਦਾਸਪੁਰ ਹੀ ਸੀਗੇ। ਜਿਤਾ ਲੈਂਦਾ ਡਿਪਟੀ ਮਿਨਿਸਟਰ ਨੂੰ।
ਕੀ ਲੱਗਦਾ ਮੀਟਿੰਗ ਦੇ ਵਿੱਚ ਕੀ ਰਹਿਣ ਵਾਲਾ ਜੀ ਅੱਜ?
ਮੀਟਿੰਗ ਤੋਂ ਬਾਅਦ ਦੱਸਦੇ ਆ ਕੀ ਰਹਿਣ ਵਾਲਾ ਜੀ, ਤਾਂ ਮੀਟਿੰਗ ਤੋਂ ਬਾਅਦ ਹੀ।
सर, कुछ क्या एजेंडा होगा, कुछ बताया गया है सर?
ਮੈਨੂੰ ਕੋਈ ਏਜੰਡਾ ਨਹੀਂ ਜੀ। ਮੈਂ ਤੁਹਾਨੂੰ ਸਾਰਾ ਕੁਝ ਦੱਸ ਕੇ ਜਾਵਾਂਗਾ, ਥੋੜਾ ਜਿਹਾ ਇੰਤਜ਼ਾਰ ਕਰੋ, ਠੀਕ ਹੈ ਨਾ?
हाँ जी।
सरकार को कोई खतरा नहीं लग रहा रंधावा जी?
ਕੋਈ ਖਤਰਾ ਨਹੀਂ ਸਰਕਾਰ ਨੂੰ, ਕੀ ਖਤਰਾ ਹੈ? 94 MLA ਹੈ, ਕਾਹਦਾ ਖਤਰਾ ਹੈ?
बाजवा कह रहे हैं एकनाथ शिंदे मॉडल पंजाब में लागू हो रहा है।
ਜਿਹੜਾ ਬਾਜਵਾ ਕਹਿੰਦਾ ਹੈ, ਉਹਨੂੰ ਕਹਿਣਾ ਤੇਰੇ ਹਲਕੇ ਚੋਂ ਡਿਪਟੀ cm ਨੂੰ ਹਰਾ ਕੇ ਆਇਆ ਮੈਂ, ਠੀਕ ਹੈ? ਉਹਦਾ ਬਾਜਵਾ ਕਿੱਥੇ ਗਿਆ ਹੈ?
delhi
ਆ ਤਾਂ ਉਹਨਾਂ ਨੂੰ ਪੁੱਛੋ।
सर, कह रहे delhi में जो सर, delhi
delhi हार का पंजाब पर कोई असर पड़ रहा है क्या?
ਕੋਈ ਪੰਜਾਬ ਦਾ ਅਸਰ ਨਹੀਂ, 94 MLA ਆ, ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ।
बोलते हैं कि मुख्यमंत्री बदले जाएंगे, बहुत से मुख्यमंत्री बदले जाएंगे।
ਬਿੱਟੂ ਦੀ ਸਲਾਹ ਨਾ ਬਦਲਣਾ ਹੈ। ਬਿੱਟੂ ਦੀ ਸਲਾਹ ਦੀ ਜ਼ਰੂਰਤ ਹੈ? ਬਿੱਟੂ ਆਪਣੀ ਸਲਾਹ ਆਪਣੇ ਕੋਲ ਰੱਖੇ।
कह रहे हैं मान शाह के टच में है।
ਕੌਣ?
भगवंत मान, पंजाब से।
ਇਹ ਮਾਨ ਸਾਹਿਬ ਦੱਸ ਸਕਦੇ, ਮੈਂ ਕੀ ਦੱਸ ਸਕਦਾ?
अच्छा, कोई खबर है कि
ਹਾਂ।
सर, चल रही है MLA में कह रहे हैं।
ਮੈਨੂੰ ਕੋਈ ਖਬਰ ਨਹੀਂ। ਕੋਈ ਨਾਰਾਜ਼ਗੀ ਨਹੀਂ MLA ਦੀ, MLA ਸਾਰੇ ਇੱਕ ਮੁੱਠ ਨੇ। ਅਰਵਿੰਦ ਕੇਜਰੀਵਾਲ ਸਾਡੇ ਪਾਰਟੀ ਦਾ ਸੁਪਰੀਮੋ ਨੇ, ਉਹਨਾਂ ਦੇ ਸਾਰੇ ਸਿਪਾਹੀ ਨੇ।
आज सर, ये भी कह रहे हैं, delhi में जो नतीजे आए हैं, किसी तरह का सपोर्ट नहीं मिला पंजाब से, ये भी बात आ रही है सामने।
विश्वास कायम है।
ਕਿਉਂ ਨਹੀਂ ਸਪੋਰਟ ਮਿਲਾ? delhi ਦੇ ਲੋਕਾਂ ਨੇ ਕਿੰਨੇ 22 ਸੀਟਾਂ ਦਿੱਤੀਆਂ, ਕਿੰਨੀਆਂ ਸੀਟਾਂ ਜਿਹੜੀਆਂ 2-2 4-400 ਸੇ ਹਰੀਆਂ ਨੇ। ਆ delhi 'ਚ ਜੋ ਇਲੈਕਸ਼ਨ ਹੋਈ ਆ, ਇਹ ਇਲੈਕਸ਼ਨ ਥੋੜੀ ਹੋਈ ਆ, ਗੁੰਡਾਗਰਦੀ ਹੋਈ ਆ। ਫੇਅਰ ਐਂਡ ਫਾਇਰ ਥੋੜੀ ਇਲੈਕਸ਼ਨ ਹੋਈ ਆ। ਜਿਸ ਤਰੀਕੇ ਨਾਲ delhi ਤੇ ਕਬਜ਼ਾ ਕੀਤਾ, ਉਹ ਸਾਰਿਆਂ ਨੂੰ ਪਤਾ।
पंजाब में मिड टर्म पोल की इस तरह की
ਮੀਟਿੰਗ ਦਾ ਏਜੰਡਾ ਮੈਂ ਮੀਟਿੰਗ ਤੋਂ ਬਾਅਦ ਤੁਹਾਨੂੰ ਦੱਸਾਂਗਾ ਕੀ ਏਜੰਡਾ ਹੈ।
ਪੰਜਾਬ ਦੀ ਕੋਠੀਆਂ 'ਚ ਕਹਿੰਦੇ delhi ਵਾਲੇ ਜ਼ਿਆਦਾ ਰਹਿੰਦੇ ਨੇ, ਇਸ ਤੇ ਕੀ?
ਕੀ ਕਹਿੰਦੇ ਨੇ?
ਪੰਜਾਬ ਦੀ ਸਰਕਾਰੀ ਕੋਠੀ 'ਚ delhi ਵਾਲੇ ਜ਼ਿਆਦਾ ਰਹਿੰਦੇ ਨੇ।
ਜਿਹੜੇ ਰਾਜ ਸਭਾ ਮੈਂਬਰ ਬਣੇ ਨੇ ਪੰਜਾਬ ਵੱਲੋਂ, ਉਹਨਾਂ ਕੋਠੀਆਂ 'ਚ ਹੀ ਰਹਿਣਾ ਕਿ ਉਹਨਾਂ ਬਾਹਰ ਰਹਿਣਾ? ਜਿਹੜੇ ਰਾਜ ਸਭਾ ਮੈਂਬਰ ਬਣੇ ਨੇ ਪੰਜਾਬ ਵੱਲੋਂ, ਉਹਨਾਂ ਕਿੰਨਾ ਕੋਠੀਆਂ 'ਚ ਰਹਿਣਾ ਜੀ?
ਸਰ, ਮੀਟਿੰਗ ਦਾ ਕੀ ਏਜੰਡਾ ਹੈ?
ਮੈਨੂੰ ਇਹਦੇ ਬਾਰੇ
ਕੀ ਸਿੱਟੇ ਰਹਿਣ ਲੱਗੇ ਨੇ?
नहीं सर, पार्टी को मजबूत करने के लिए मीटिंग हो रही है बस।
delhi ਦੇ ਇਲੈਕਸ਼ਨ ਨੂੰ ਲੈ ਕੇ
पार्टी को मजबूत करने के लिए अरविंद जी हमारे कन्वीनर है, उन्होंने मीटिंग बुलाई है पार्टी को मजबूत करने।
ਦਾਅਵੇ ਨੂੰ ਕੀ ਕਹਿਣਾ ਚਾਹੋਗੇ? ਬਾਜਵਾ ਜੀ ਦਾਅਵਾ ਕਰ ਰਹੇ ਨੇ ਕਿ
ਬਾਜਵਾ ਪੰਜਾਬ ਦਾ ਸਭ ਤੋਂ ਝੂਠਾ ਬੰਦਾ ਬਾਜਵਾ, ਪ੍ਰਤਾਪ ਬਾਜਵਾ ਸਭ ਤੋਂ ਵੱਡਾ ਗੱਪੀ ਬੰਦਾ ਪੰਜਾਬ ਦਾ। ਉਹਦੀ ਗੱਲ ਤੇ ਯਕੀਨ ਨਾ ਕਰਿਆ ਕਰੋ।
ਮੁੱਖ ਮੰਤਰੀ ਸਾਹਿਬ ਦੇ ਬਦਲਾਵ ਦੀ ਗੱਲ ਹੋ ਰਹੀ ਹੈ।
ਨਹੀਂ ਸਰ, ਏਦਾਂ ਦੀ ਕੋਈ ਗੱਲ
ਕੋਈ ਗੱਲ ਨਹੀਂ ਹੈਗੀ।
ਠੀਕ ਹੈ, ਪੰਜਾਬ ਵਾਸਤੇ ਜਿਹੜਾ
बात मैं आपको एक एक शब्द में बता दिया कि पार्टी को मजबूत करने के लिए ये मीटिंग हो रही है, बस।
18 MLA ਤੋਂ ਉਹਦੇ ਨਾਲ ਕਿੰਨੇ ਹੋ, ਮੈਨੂੰ ਉਹਦੀ ਬਾਂਹ ਖੜੀ ਕਰਾ ਕੇ ਦਿਖਾ ਦਿਓ। ਅਸੀਂ ਤੇ 30 ਜਿਹੜੇ ਹੈਗੇ ਆ, ਉਹ ਬਾਅਦ ਦੀਆਂ ਗੱਲਾਂ। ਪਹਿਲਾਂ ਉਹਦਾ ਬਾਜਵਾ ਸਾਹਿਬ ਆਪਦੇ 18 ਬੰਦਿਆਂ ਦੀ ਇੱਕ ਮੋਨੋਪੋਲੀ ਦਿਖਾ ਦੇਣ ਵੀ 18 ਬੰਦੇ ਇਕੱਠੇ ਸਾਰੇ ਨੇ।
ਭਾਈ, ਅੱਜ ਦੀ ਬੈਠਕ ਦਾ ਮੰਤਵ ਕੀ ਹੈ, ਕਿਉਂ ਕੀਤੀ ਜਾ ਰਹੀ ਹੈ?
ਐਨਾਲਿਸਿਸ ਵੀ ਕੀਤਾ ਹੋਰ ਐਨਾਲਿਸਿਸ ਵਾਸਤੇ ਵੀ ਸੱਦਿਆ ਜਾ ਸਕਦਾ, ਕਿਸੇ ਵੀ ਕੰਮ ਵਾਸਤੇ ਸਾਡੇ ਪਾਰਟੀ ਪ੍ਰਧਾਨ ਨੇ ਬੁਲਾ ਸਕਦੇ ਸਾਨੂੰ।
सामने में।
ਅੱਜ ਜੋ ਵੀ ਹੋਊਗਾ, ਤੁਹਾਨੂੰ ਪਤਾ ਲੱਗ ਜਾਣਾ ਸਾਰਿਆਂ ਨੂੰ।
ਕਹਿਣ ਡਈ ਹੈ ਕਿ ਟੁੱਟ ਦਾ ਡਰ ਹੈ, ਇਸ ਕਰਕੇ
एकनाथ शिंदे मॉडल बनने वाला है पंजाब में।
ਯਾਰ ਮੈਂ ਦੱਸਦਾ, ਕੋਈ ਆਲ ਇੰਡੀਆ 'ਚ ਸਾਰੀਆਂ ਪਾਰਟੀਆਂ ਆਉਂਦੀਆਂ, ਸਾਰੀਆਂ ਚੱਲ ਜਾਂਦੀਆਂ। ਤੁਸੀਂ ਇਹ ਮੈਨੂੰ ਦੱਸੋ ਵੀ ਕੋਈ ਵੀ ਪਾਰਟੀ ਜਦੋਂ ਚੱਲ ਜਾਂਦੀ ਆ, ਦੂਜੀ ਪਾਰਟੀ ਆ ਜਾਂਦੀ, ਤੇ ਫਿਰ ਦੂਸਰੀਆਂ ਸਰਕਾਰਾਂ ਕਦੀ ਸਟੇਟਾਂ 'ਚ ਟੁੱਟਦੀਆਂ ਹੁੰਦੀਆਂ? ਇਹ ਤੇ ਆਪਣੇ ਕਹਿਣ ਦੀਆਂ ਗੱਲਾਂ। ਜਦੋਂ ਕੋਈ ਹੁਣ ਜਿਸ ਤਰ੍ਹਾਂ ਹੁਣ ਬੀਜੇਪੀ ਦੀਆਂ ਕਈਆਂ ਸਟੇਟਾਂ ਸਰਕਾਰ ਚੱਲ ਗਈ, ਤੇ ਫਿਰ ਦੂਜੀਆਂ ਸਟੇਟਾਂ ਦੀ ਉਹਨਾਂ ਦੀ ਕਿਹੜੀ ਕੋਈ ਸਰਕਾਰ ਟੁੱਟ ਗਈ ਆ? ਇੱਕ ਕਿਤੇ ਇਹਦੇ ਲੋਕਾਂ ਦਾ ਫਤਵਾ ਆ। ਇਹ ਲੋਕਾਂ ਨੂੰ ਜੇ ਚੰਗਾ ਲੱਗਾ ਤੇ ਉਹਨਾਂ ਨੇ ਬੀਜੇਪੀ ਨੂੰ ਫਤਵਾ ਦੇ ਦਿੱਤਾ, ਜਦੋਂ ਚੰਗਾ ਲੱਗਾ ਉਹਨਾਂ ਨੇ ਕੇਜਰੀਵਾਲ ਸਾਹਿਬ ਨੂੰ cm ਬਣਾਇਆ ਤਿੰਨ ਵਾਰ। ਇਹ ਤਾਂ ਲੋਕਾਂ ਦਾ ਫਤਵਾ। ਇਹ ਤੇ ਜਦੋਂ ਸਾਡੇ 'ਚ ਕੋਈ ਕਮੀਆਂ ਹੋਣਗੀਆਂ, ਅਸੀਂ ਆਪਣੀਆਂ ਦੂਰ ਕਰਾਂਗੇ ਤੇ ਗਾਂਹ ਦੁਬਾਰਾ ਫੇਰ ਵਾਰੀ ਆਜੂ। ਇਹ ਤੇ ਸਰਕਾਰਾਂ ਕੋਈ ਨਾ ਪਾਰਟੀ ਖਤਮ ਹੋ ਸਕਦੀ ਆ ਤੇ ਨਾ ਸਰਕਾਰਾਂ ਕਿਤੇ ਜਾ ਸਕਦੀਆਂ।
लेकिन delhi हारने का असर आपको लग रहा है पंजाब पे पड़ रहा है?
1000 ਰੁਪਏ ਨੂੰ ਲੈ ਕੇ ਲਗਾਤਾਰ ਸਵਾਲ ਚੁੱਕੇ ਜਾ ਰਹੇ ਕਿ ਬੀਬੀਆਂ ਨੂੰ 1000 ਰੁਪਏ ਨਹੀਂ ਦਿੱਤਾ ਗਿਆ।
ਜਿਹੜਾ ਇਹ ਖਜ਼ਾਨਾ ਖਾਲੀ ਕੀਤਾ, ਜਿਹੜੇ ਉਹ ਸਾਨੂੰ ਆਂਹਦੇ ਵੀ ਸਾਡੇ ਨਾਲ 30 30 ਬੰਦੇ ਆ ਜਾਂ ਦੂਜੇ ਆ, ਇਹ ਖਜ਼ਾਨਾ ਖਾਲੀ ਵੀ ਤਾਂ ਉਹਨਾਂ ਨੇ ਕੀਤਾ। ਹੁਣ ਪਹਿਲੋਂ ਖਜ਼ਾਨਾ ਭਰੀਏ ਕਿ ਪਹਿਲੋਂ ਇਹਨਾਂ ਦੀਆਂ ਵਾਅਦੇ ਪੂਰੇ ਕਰੀਏ? ਜੋ ਸਾਨੂੰ ਦਿਸਦਾ ਸੀ, ਉਦੋਂ ਵੱਧ ਜ਼ਿਆਦਾ ਇਹਨਾਂ ਨੇ ਕਰਜ਼ਾ ਪੰਜਾਬ ਦੇ ਸਿਰ ਤੇ ਚੜਾਇਆ। ਹੁਣ ਹੌਲੀ ਹੌਲੀ ਕਰਜ਼ਾ ਵੀ ਕੰਟਰੋਲ ਕਰਾਂਗੇ ਤੇ ਵਾਅਦੇ ਵੀ ਪੂਰੇ ਕਰਾਂਗੇ।
delhi हार का असर है पंजाब पर?
ਅਸਰ ਜਦੋਂ ਪਾਰਟੀ ਤੇ ਕਿਤੇ ਵੀ ਹਾਰ ਹੁੰਦੀ ਆ, ਅਸਰ ਤੇ ਸਭ ਜਗ੍ਹਾ ਹੁੰਦਾ। ਉਹਨੂੰ ਕੰਟਰੋਲ ਕਰਨਾ ਫਿਰ ਪਾਰਟੀ ਦੇ ਹੱਥ 'ਚ ਵੱਸ ਹੁੰਦਾ, ਪਾਰਟੀ ਕੰਟਰੋਲ ਕਰੂਗੀ। ਫਿਰ।
सरकार को खतरा नहीं है?
ਨਹੀਂ, ਕੋਈ ਖਤਰਾ ਨਹੀਂ, ਸਭ ਠੀਕ।
ਪੰਜਾਬ delhi ਜਿਹੜੀ ਹੈ, ਇੰਡੀਆ ਦਾ ਹਿੱਸਾ ਹੈ, ਹਿੰਦੁਸਤਾਨ ਦਾ ਹਿੱਸਾ ਹੈ। ਆ ਸਕਦੇ ਹਾਂ ਅਸੀਂ delhi, ਕਿਉਂ ਨਹੀਂ ਆ ਸਕਦੇ?
ਇਹ ਸਵਾਲ ਚੁੱਕੇ ਜਾ ਰਹੇ ਨੇ ਕਿ ਆਖਿਰ ਕਿਉਂ ਸੱਦੇ ਗਏ, ਕੀ ਕੋਈ ਟੁੱਟ ਦਾ ਖਤਰਾ ਹੈ, ਕਿ ਡਰ ਹੈ ਕੋਈ ਪਾਰਟੀ ਟੁੱਟਣ ਦਾ?
ਕਿਉਂ? ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ ਹੈ, ਸਾਡੀ ਨਾਰਮਲ ਮੀਟਿੰਗ ਹੈ, ਪਹਿਲੇ ਵੀ ਮੀਟਿੰਗ ਹੁੰਦੀ ਰਹਿੰਦੀ ਹੈ।
ਠੀਕ ਹੈ sir.
Thank you, thank you.
ਉਹਦੇ ਤੇ ਗੱਲਬਾਤ ਜਿਹੜੀ ਆ ਕਰਾਂਗੇ ਔਰ ਬਾਕੀ ਇਹ ਜ਼ਰੂਰੀ ਵੀ ਹੈ ਕਿਉਂਕਿ delhi ਦੀ ਇਲੈਕਸ਼ਨ ਤੋਂ ਬਾਅਦ ਵਿਚਾਰ ਚਰਚਾ ਹੋਣੀ ਜ਼ਰੂਰੀ ਹੈ। ਅਗਰ ਅਸੀਂ ਨਾ ਕਰਦੇ, ਤੁਸੀਂ ਕਹਿਣਾ ਸੀ ਅੱਜ ਤੱਕ ਮੀਟਿੰਗ ਨਹੀਂ ਕੋਈ ਬੁਲਾਈ। ਸੋ ਇਸ ਕਰਕੇ ਅਸੀਂ ਸਾਰੇ ਪਹੁੰਚੇ ਹਾਂ।
ਬਾਜਵਾ ਸਾਹਿਬ ਦਾ ਬਿਆਨ ਹੈ ਕਿ 30 ਤੋਂ ਕਰੀਬ ਜਿਹੜੇ MLA ਨੇ, ਉਹਨਾਂ ਦੇ ਸੰਪਰਕ 'ਚ ਨੇ ਆਮ ਆਦਮੀ ਪਾਰਟੀ।
ਨਹੀਂ, ਬਾਜਵਾ ਸਾਹਿਬ ਤਾਂ ਉਦਾਂ ਹੀ ਟੀਆਰਪੀ ਲੈਣ ਦੇ ਚੱਕਰ 'ਚ ਰਹਿੰਦੇ, ਇਦਾਂ ਦੀ ਕੋਈ ਗੱਲ ਨਹੀਂ। ਅਸੀਂ ਸਾਰੇ ਇਕੱਠੇ ਹਾਂ ਜੀ ਔਰ ਆਮ ਆਦਮੀ ਪਾਰਟੀ ਇਕਜੁੱਟ ਹੈ, delhi 'ਚ ਵੀ, ਪੰਜਾਬ 'ਚ ਵੀ।
ਕੀ ਕੋਈ ਡਰ ਹੈ ਪਾਰਟੀ ਟੁੱਟਣ ਦਾ ਕਿ
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈ ਜੀ, ਬਿਲਕੁਲ ਚੜ੍ਹਦੀ ਕਲਾ 'ਚ ਨੇ ਸਾਰੇ ਜੀ, ਕੋਈ ਇਦਾਂ ਦੀ ਗੱਲ ਨਹੀਂ।
ਵਾਅਦੇ ਪੂਰੇ ਹੋਣਗੇ ਜਿਹੜੇ ਵਾਅਦੇ ਰਹਿ ਗਏ?
ਬਿਲਕੁਲ 101% ਹੋਣਗੇ ਜੀ, 100%।
ਕਿਉਂਕਿ 1000 ਰੁਪਏ ਨੂੰ ਲੈ ਕੇ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ।
ਨਹੀਂ, ਜਿਸ ਤਰ੍ਹਾਂ ਵੀ ਅੱਗੇ ਅੱਗੇ ਜੋ ਪਲਾਨਿੰਗ ਹੋਏਗੀ, ਉਸ ਤਹਿਤ ਬਹੁਤ ਅੱਛਾ ਕੰਮ।
के पीछे का मेन
नहीं, अभी आए हैं सर जी, आएंगे तो अभी आगे अंदर जाएंगे तो फिर जो एजेंडा आएगा उस पर बात करेंगे।
ਨੁਕਸਾਨ ਹੋਇਆ ਉਹ ਤੇ ਅਸੀਂ ਵਿਸ਼ਲੇਸ਼ਣ ਕਰਾਂਗੇ ਔਰ ਜਿਹੜੇ ਨੁਕਸਾਨ ਇੱਥੇ ਸਾਡਾ ਹੋਇਆ ਉਹ ਤੇ ਵਿਚਾਰ ਕਰਕੇ ਅਸੀਂ ਪੰਜਾਬ 'ਚੋਂ ਇੰਪਲੀਮੈਂਟ ਕਰਾਂਗੇ ਤਾਂ ਕਿ ਪੰਜਾਬ 'ਚ ਦੁਬਾਰਾ ਉਹ ਨੁਕਸਾਨ ਨਾ ਹੋਵੇ।
जी सर, 30 का आंकड़ा कहा जा रहा है वो ये कह रहे हैं कि 30 विधायक जो हैं आम आदमी पार्टी के कांग्रेस के संपर्क में।
क्या दिक्कत क्या रही आपको delhi हारने की? बाजवा जो कह रहे हैं।
बाजवा जी को पूछो कि उनके जो विधायक है उनके संपर्क में हैं। आम आदमी पार्टी की बात छोड़ो, मैं भी डिस्ट्रिक्ट कांग्रेस का प्रेसिडेंट रहा हूँ, कभी उन्होंने हमारी बात नहीं पूछी। अरविंद केजरीवाल साहब ने हमें MLA बनाया, हम डट के इनके साथ हैं, हमारी पार्टी के साथ है, अरविंद केजरीवाल के साथ है। सरदार
18 MLA ਤੋਂ ਉਹਦੇ ਨਾਲ ਕਿੰਨੇ ਹੋ, ਮੈਨੂੰ ਉਹਦੀ ਬਾਂਹ ਖੜੀ ਕਰਾ ਕੇ ਦਿਖਾ ਦਿਓ। ਅਸੀਂ ਤੇ 30 ਜਿਹੜੇ ਹੈਗੇ ਆ, ਉਹ ਬਾਅਦ ਦੀਆਂ ਗੱਲਾਂ। ਪਹਿਲਾਂ ਉਹਦਾ ਬਾਜਵਾ ਸਾਹਿਬ ਆਪਦੇ 18 ਬੰਦਿਆਂ ਦੀ ਇੱਕ ਮੋਨੋਪੋਲੀ ਦਿਖਾ ਦੇਣ ਵੀ 18 ਬੰਦੇ ਇਕੱਠੇ ਸਾਰੇ ਨੇ।
ਭਾਈ, ਅੱਜ ਦੀ ਬੈਠਕ ਦਾ ਮੰਤਵ ਕੀ ਹੈ, ਕਿਉਂ ਕੀਤੀ ਜਾ ਰਹੀ ਹੈ?
ਐਨਾਲਿਸਿਸ ਵੀ ਕੀਤਾ, ਹੋਰ ਐਨਾਲਿਸਿਸ ਵਾਸਤੇ ਵੀ ਸੱਦਿਆ ਜਾ ਸਕਦਾ, ਕਿਸੇ ਵੀ ਕੰਮ ਵਾਸਤੇ ਸਾਡੇ ਪਾਰਟੀ ਪ੍ਰਧਾਨ ਨੇ ਬੁਲਾ ਸਕਦੇ ਸਾਨੂੰ।
सामने में।
ਅੱਜ ਜੋ ਵੀ ਹੋਊਗਾ ਤੁਹਾਨੂੰ ਪਤਾ ਲੱਗ ਜਾਣਾ ਸਾਰਿਆਂ ਨੂੰ।
ਕਹਿਣ ਡਈ ਹੈ ਕਿ ਟੁੱਟ ਦਾ ਡਰ ਹੈ, ਇਸ ਕਰਕੇ
एकनाथ शिंदे मॉडल बनने वाला है पंजाब में।
ਯਾਰ ਮੈਂ ਦੱਸਦਾ, ਕੋਈ ਆਲ ਇੰਡੀਆ 'ਚ ਸਾਰੀਆਂ ਪਾਰਟੀਆਂ ਆਉਂਦੀਆਂ, ਸਾਰੀਆਂ ਚੱਲ ਜਾਂਦੀਆਂ। ਤੁਸੀਂ ਇਹ ਮੈਨੂੰ ਦੱਸੋ ਵੀ ਕੋਈ ਵੀ ਪਾਰਟੀ ਜਦੋਂ ਚੱਲ ਜਾਂਦੀ ਆ, ਦੂਜੀ ਪਾਰਟੀ ਆ ਜਾਂਦੀ, ਤੇ ਫਿਰ ਦੂਸਰੀਆਂ ਸਰਕਾਰਾਂ ਕਦੀ ਸਟੇਟਾਂ 'ਚ ਟੁੱਟਦੀਆਂ ਹੁੰਦੀਆਂ? ਇਹ ਤੇ ਆਪਣੇ ਕਹਿਣ ਦੀਆਂ ਗੱਲਾਂ। ਜਦੋਂ ਕੋਈ ਹੁਣ ਜਿਸ ਤਰ੍ਹਾਂ ਹੁਣ ਬੀਜੇਪੀ ਦੀਆਂ ਕਈਆਂ ਸਟੇਟਾਂ ਸਰਕਾਰ ਚੱਲ ਗਈ ਤੇ ਫਿਰ ਦੂਜੀਆਂ ਸਟੇਟਾਂ ਦੀ ਉਹਨਾਂ ਦੀ ਕਿਹੜੀ ਕੋਈ ਸਰਕਾਰ ਟੁੱਟ ਗਈ ਆ? ਇੱਕ ਕਿਤੇ ਇਹਦੇ ਲੋਕਾਂ ਦਾ ਫਤਵਾ ਆਇਆ, ਇਹ ਲੋਕਾਂ ਨੂੰ ਜੇ ਚੰਗਾ ਲੱਗਾ ਤੇ ਉਹਨਾਂ ਨੇ ਬੀਜੇਪੀ ਨੂੰ ਫਤਵਾ ਦੇ ਦਿੱਤਾ, ਜਦੋਂ ਚੰਗਾ ਲੱਗਾ ਉਹਨਾਂ ਨੇ ਕੇਜਰੀਵਾਲ ਸਾਹਿਬ ਨੂੰ cm ਬਣਾਇਆ ਤਿੰਨ ਵਾਰ। ਇਹ ਤਾਂ ਲੋਕਾਂ ਦਾ ਫਤਵਾ। ਇਹ ਤੇ ਜਦੋਂ ਸਾਡੇ 'ਚ ਕੋਈ ਕਮੀਆਂ ਹੋਣਗੀਆਂ, ਅਸੀਂ ਆਪਣੀਆਂ ਦੂਰ ਕਰਾਂਗੇ ਤੇ ਗਾਂਹ ਦੁਬਾਰਾ ਫੇਰ ਵਾਰੀ ਆ ਜੂ। ਇਹ ਤੇ ਸਰਕਾਰਾਂ ਕੋਈ ਨਾ ਪਾਰਟੀ ਖਤਮ ਹੋ ਸਕਦੀ ਆ ਤੇ ਨਾ ਸਰਕਾਰਾਂ ਕਿਤੇ ਜਾ ਸਕਦੀਆਂ।
लेकिन delhi हारने का असर आपको लग रहा है पंजाब पे पड़ रहा है?
1000 ਰੁਪਏ ਨੂੰ ਲੈ ਕੇ ਲਗਾਤਾਰ ਸਵਾਲ ਚੁੱਕੇ ਜਾ ਰਹੇ ਕਿ ਬੀਬੀਆਂ ਨੂੰ 1000 ਰੁਪਏ ਨਹੀਂ ਦਿੱਤਾ ਗਿਆ।
ਜਿਹੜਾ ਇਹ ਖਜ਼ਾਨਾ ਖਾਲੀ ਕੀਤਾ, ਜਿਹੜੇ ਉਹ ਸਾਨੂੰ ਆਂਹਦੇ ਵੀ ਸਾਡੇ ਨਾਲ 30 30 ਬੰਦੇ ਆ ਜਾਂ ਦੂਜੇ ਆ, ਇਹ ਖਜ਼ਾਨਾ ਖਾਲੀ ਵੀ ਤਾਂ ਉਹਨਾਂ ਨੇ ਕੀਤਾ। ਹੁਣ ਪਹਿਲੋਂ ਖਜ਼ਾਨਾ ਭਰੀਏ ਕਿ ਪਹਿਲੋਂ ਇਹਨਾਂ ਦੀਆਂ ਵਾਅਦੇ ਪੂਰੇ ਕਰੀਏ? ਜੋ ਸਾਨੂੰ ਦਿਸਦਾ ਸੀ ਉਦੋਂ ਵੱਧ ਜ਼ਿਆਦਾ ਇਹਨਾਂ ਨੇ ਕਰਜ਼ਾ ਪੰਜਾਬ ਦੇ ਸਿਰ ਤੇ ਚੜਾਇਆ। ਹੁਣ ਹੌਲੀ ਹੌਲੀ ਕਰਜ਼ਾ ਵੀ ਕੰਟਰੋਲ ਕਰਾਂਗੇ ਤੇ ਵਾਅਦੇ ਵੀ ਪੂਰੇ ਕਰਾਂਗੇ।
delhi हार का असर है पंजाब पर?
ਅਸਰ ਜਦੋਂ ਪਾਰਟੀ ਤੇ ਕਿਤੇ ਵੀ ਹਾਰ ਹੁੰਦੀ ਆ, ਅਸਰ ਤੇ ਸਭ ਜਗ੍ਹਾ ਹੁੰਦਾ। ਉਹਨੂੰ ਕੰਟਰੋਲ ਕਰਨਾ ਫਿਰ ਪਾਰਟੀ ਦੇ ਹੱਥ 'ਚ ਵੱਸ ਹੁੰਦਾ, ਪਾਰਟੀ ਕੰਟਰੋਲ ਕਰੂਗੀ। ਫਿਰ।
सरकार को खतरा नहीं है?
ਨਹੀਂ, ਕੋਈ ਖਤਰਾ ਨਹੀਂ, ਸਭ ਠੀਕ।